ਹਾਂਜੀ ਦੋਸਤੋ, ਅੱਜ ਅਸੀਂ ਪਹੁੰਚੇ ਸੀਗੇ ਪਿੰਡ ਛਾਜਲੀ, ਜਿੱਥੇ ਕਿ ਇੱਕ ਪਸ਼ੂ ਪਾਲਕਾਂ ਵਾਸਤੇ ਬਹੁਤ ਹੀ ਖੁਸ਼ੀ ਦੀ ਖਬਰ ਹੈ। ਇੱਕ ਸ਼ਿਵਮ ਕੰਪਿਊਟਰ ਹੈ ਜਿਹੜੀ ਲੈਬੋਰਟਰੀ ਹੈ ਛਾਜਲੀ ਦੇ ਵਿੱਚ ਬਾਈ ਬਿਕਰਮ ਸਿੰਘ ਹੋਰਾਂ ਵੱਲੋਂ ਚਲਾਈ ਗਈ ਹੈ। ਇਹਦੇ ਉੱਤੇ ਇਹ ਕਾਫੀ ਲੰਬੇ ਸਮੇਂ ਤੋਂ ਜਿਹੜੇ ਦੂਜੇ ਹਿਊਮਨ ਵਾਲੇ ਟੈਸਟ ਸੀ, ਉਹਨਾਂ ਦਾ ਕਾਫੀ ਲੰਬੇ ਅ, ਦੋ ਹਜ਼ਾਰ ਨੌਂ ਤੋਂ ਲੈ ਕੇ ਇਹ ਐਕਸਪਰਟ ਹੈਗੀ ਹੈਗੇ ਸੀ। ਇਹਨਾਂ ਨੇ ਥੋੜੇ ਸਮੇਂ ਤੋਂ ਹੁਣ ਪਸ਼ੂਆਂ ਦੇ ਵਿੱਚ ਇੱਕ ਨਵੀਂ ਕ੍ਰਾਂਤੀ ਲੈ ਕੇ ਆਂਦੀ ਹੈ। ਲੁਧਿਆਣੇ ਦੇ ਲੈਵਲ ਦੇ ਟੈਸਟ ਜਿਹੜੇ ਬਹੁਤ ਸਾਰੇ ਇਸ ਤਰ੍ਹਾਂ ਦੇ ਟੈਸਟ ਨੇ ਜਿਹੜੇ ਇਸ ਤੋਂ ਪਹਿਲਾਂ ਆਪਾਂ ਨੂੰ ਲੁਧਿਆਣੇ ਹੀ ਹੋ ਸਕਦੇ ਸੀ ਅਵੇਲੇਬਲ, ਉਹ ਹੁਣ ਇੱਥੇ ਛਾਜਲੀ ਦੇ ਵਿੱਚ ਹੋਣਗੇ। ਬਾਈ ਹੋਰਾਂ ਨੇ ਬਹੁਤ ਕਾਫੀ ਜ਼ਿਆਦਾ ਮਿਹਨਤ ਤੋਂ ਬਾਅਦ ਇੱਕ ਹੈਰਾਨੀਜਨਕ ਸਾਨੂੰ ਇੱਥੇ ਗੱਲ ਲੱਗੀ, ਇੱਕ ਟੈਸਟ ਕਰਵਾਉਣ ਆਏ ਸੀ, ਦੁੱਧ ਤੋਂ ਵੀ ਪ੍ਰੈਗਨੈਂਸੀ ਦੱਸ ਦਿੰਦੇ ਨੇ। ਸੋ ਅੱਜ ਆਪਾਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਬਾਈ ਬਿਕਰਮ ਨਾਲ ਤੁਹਾਡੀ ਗੱਲਬਾਤ ਕਰਾਉਣੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਵਧੀਆ ਜੀ। ਅਸੀਂ ਆਏ ਸੀ ਜੀ ਪਹਿਲਾਂ ਅ, ਦੋ ਦਿਨ ਪਹਿਲਾਂ ਇੱਥੇ ਟੈਸਟ ਕਰਾਉਣ ਜਿਹੜਾ ਬਲੱਡ ਦਾ ਸੀ ਪ੍ਰੈਗਨੈਂਸੀ ਵਾਲਾ।
ਅੱਛਾ ਵੀਰੇ,
ਸਾਨੂੰ ਇੱਥੇ ਆ ਕੇ ਇੱਕ ਨਵੀਂ ਗੱਲ ਪਤਾ ਲੱਗੀ, ਸਾਡੇ ਵਾਸਤੇ ਹੈਰਾਨੀਜਨਕ ਗੱਲ ਸੀ ਵੀ ਤੁਸੀਂ ਦੁੱਧ ਤੋਂ ਹੀ ਪ੍ਰੈਗਨੈਂਸੀ ਜਿਹੜੀ ਹੈ ਪਸ਼ੂ ਦੀ ਦੱਸ ਰਹੇ ਹੋ, ਉਹਦੇ ਬਾਰੇ ਸਾਨੂੰ ਡਿਟੇਲ 'ਚ ਜਾਣਕਾਰੀ ਦਿਓ ਜੀ, ਉਹ ਕੀ ਪ੍ਰੋਸੈਸ ਹੈ?
ਬਿਲਕੁਲ ਜੀ। ਇਹ ਨਾ ਜੀ ਮਤਲਬ ਜਿਹੜੇ ਤਰੀਕੇ ਨਾਲ ਆਪਾਂ ਟੈਸਟ ਕਰਦੇ ਆਂ ਪ੍ਰੈਗਨੈਂਸੀ ਦਾ ਪਸ਼ੂਆਂ ਦਾ, ਇਹਦੇ ਚ ਆ ਗਏ ਮਤਲਬ ਮੱਝ, ਗਊ, ਭੇਡ, ਬੱਕਰੀ, ਇਹ ਚਾਰੇ ਪਸ਼ੂਆਂ ਦਾ ਆਪਾਂ ਬਲੱਡ ਚੋਂ ਵੀ ਚੈੱਕ ਕਰਦੇ ਆਂ ਪ੍ਰੈਗਨੈਂਸੀ ਤੇ ਮਿਲਕ ਚੋਂ ਵੀ ਕਰਦੇ ਆਂ।
ਹਾਂਜੀ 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 ਹਾਂਜੀ। ਠੀਕ ਹੈ ਜੀ। ਹਾਂਜੀ ਠੀਕ ਹੈ ਜੀ।
ਮਤਲਬ ਜਿਹੜੇ ਤਰੀਕੇ ਨਾਲ ਆਪਾਂ ਕਰਦੇ ਆਂ, ਇਹ ਪੰਜਾਬ 'ਚ ਪਹਿਲਾਂ ਲੁਧਿਆਣੇ ਸੀ ਜਾਂ ਸੈਕੰਡ ਆਪਣਾ ਹੈ, ਪੂਰੇ ਪੰਜਾਬ 'ਚ ਨਹੀਂ ਕਿਤੇ ਹੋਰ ਇਸ ਤਰੀਕੇ ਦਾ ਟੈਸਟ ਨਹੀਂ।
ਹਾਂਜੀ ਠੀਕ ਹੈ ਜੀ। ਆਪਣੇ ਏਰੀਏ ਵਾਸਤੇ ਬਹੁਤ ਹੀ ਖੁਸ਼ੀ ਦੀ ਖਬਰ ਹੈ ਵੀ ਤੁਸੀਂ ਪਹਿਲ ਕੀਤੀ।
ਬਹੁਤ ਖੁਸ਼ੀ ਦੀ ਗੱਲ ਹੈ ਜੀ, ਨਹੀਂ ਤਾਂ ਬਹੁਤ ਟੈਸਟ ਇਸ ਤਰ੍ਹਾਂ ਦੇ ਨੇ ਹੋਰ ਵੀ ਜਿਹੜੇ ਮਤਲਬ ਲੁਧਿਆਣੇ ਹੀ ਹੁੰਦੇ ਨੇ, ਜਿਹੜੇ ਆਪਾਂ ਸ਼ੁਰੂ ਕੀਤੇ ਨੇ, ਹੋਰ ਆਪਣੇ ਨੇੜੇ ਤੇੜੇ ਕਿਤੇ ਨਹੀਂ ਹੁੰਦੇ।
ਹਾਂਜੀ ਹਾਂਜੀ ਹਾਂਜੀ। ਬਲੱਡ ਦੇ ਵਿੱਚੋਂ ਵੀ ਜਿਹੜੇ।
ਬਲੱਡ ਦੇ ਵਿੱਚੋਂ ਵੀ ਬਹੁਤ ਤਰ੍ਹਾਂ ਦੇ ਟੈਸਟ ਹੈ, ਜਿੱਦਾਂ ਅਸੀਂ ਪਸ਼ੂਆਂ ਦੇ ਮਿਨਰਲ ਚੈੱਕ ਕਰਦੇ ਹਾਂ, ਸੋਡੀਅਮ, ਪੋਟਾਸ਼ੀਅਮ, ਕਲੋਰਾਈਡ, ਮੈਗਨੀਸ਼ੀਅਮ ਵਗੈਰਾ, ਹਨਾ।
ਹਾਂ ਹਾਂਜੀ। ਹਾਂਜੀ ਹਾਂਜੀ
ਬਹੁਤ ਵੱਡਾ ਰੋਲ ਹੁੰਦਾ ਪਸ਼ੂ ਦੀ ਬਾਡੀ 'ਚ ਇਹਨਾਂ ਦਾ। ਚਲੋ ਕਾਫੀ ਲੰਬਾ ਸਬਜੈਕਟ ਹੈ ਵੀ ਕਿਸ ਕਿਸ ਕਾਰਨ 'ਚ ਕੀ ਕੀ ਟੈਸਟ ਕਰਵਾਏ ਜਾਂਦੇ ਨੇ ਕਿਸੇ ਕਿਸ ਪ੍ਰੋਬਲਮ 'ਚ, ਬਟ ਮੇਨਲੀ ਜਿਹੜਾ ਆਪਾਂ ਪ੍ਰੈਗਨੈਂਸੀ ਦੀ ਗੱਲ ਕਰ ਰਹੇ ਹਾਂ, ਇਹ ਆਪਾਂ ਮਿਲਕ 'ਚੋਂ ਵੀ ਚੈੱਕ ਕਰਦੇ ਹਾਂ।
ਹਾਂਜੀ। ਹਾਂਜੀ
ਜਿਹੜਾ ਪਸ਼ੂ ਮਿਲਕ ਦੁੱਧ ਨਹੀਂ ਦਿੰਦਾ, ਉਹਦਾ ਬਲੱਡ ਦੇ ਵਿੱਚ।
ਹਾਂਜੀ। ਠੀਕ ਹੈ ਜੀ।
ਹਾਂ
ਜਿਹੜੀ ਮਿਲਕ ਵਾਲੀ ਗੱਲ ਹੈ ਜੀ, ਮਿਲਕ ਕਿਵੇਂ ਲੈ ਕੇ ਆਉਣਾ ਕਿਸਾਨ ਵੀਰ ਨੇ, ਜਿਵੇਂ ਤੁਹਾਡੇ ਕੋਲੇ ਆਉਣਾ ਹੈ, ਸਾਰੇ ਥਾਂ ਤੋਂ ਲੈ ਕੇ ਆਉਣਾ ਜਾਂ ਕਿਸ ਤਰ੍ਹਾਂ ਦਾ ਪ੍ਰੋਸੈਸ ਹੈ, ਕਿੰਨੇ ਟਾਈਮ ਦਾ ਹੋਣਾ ਚਾਹੀਦਾ ਉਹ?
ਹਾਂਜੀ ਹਾਂਜੀ, ਬਿਲਕੁਲ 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 ਬਿਲਕੁਲ। ਹਾਂ, ਇਹ ਵੀ ਤੁਹਾਨੂੰ ਦੱਸਦੇ ਹਾਂ। ਇਹ ਵੀ ਇੱਕ ਮਤਲਬ ਕਈ ਵਾਰੀ ਬਹੁਤ ਕਿਸਾਨ ਵੀਰ ਦੁੱਧ ਮਤਲਬ ਗਲਤ ਤਰੀਕੇ ਨਾਲ ਲੈ ਆਉਂਦੇ ਨੇ, ਹਨਾ, ਉੱਥੇ ਫਿਰ ਰਿਜ਼ਲਟ ਵੇਰੀਏਸ਼ਨ ਹੁੰਦੀ ਹੈ, ਜਾਂ ਆਪਾਂ ਉਹਨਾਂ ਨੂੰ ਕਹਿ ਦੇਣਾ ਵੀ ਸਾਹਿਬ ਦੁਬਾਰਾ ਲੈ ਕੇ ਆਓ।
ਹਾਂਜੀ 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 ਹਾਂਜੀ
ਕਈ ਵਾਰੀ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ।
ਹਾਂਜੀ ਹਾਂਜੀ ਬਿਲਕੁਲ ਜੀ।
ਉਹਦਾ ਕੀ ਹੈ ਸਰ, ਇੱਕ ਤਾਂ ਇਹ ਹੈ ਵੀ ਕੋਈ ਭਾਂਡੇ 'ਚ ਨਹੀਂ ਤੁਸੀਂ ਆਪਾਂ ਆਪਾਂ ਆਪਣੇ ਘਰ ਦੇ ਘਰੇਲੂ ਭਾਂਡੇ 'ਚ ਨਹੀਂ ਮਤਲਬ ਉਹ ਲੈਣਾ ਹੈਗਾ ਮਿਲਕ।
ਹਾਂਜੀ।
ਕੋਈ ਡੱਬੀ ਸ਼ੀਸ਼ੀ ਇਸ ਤਰ੍ਹਾਂ ਦੀ ਲਓ ਜਿਹੜੀ ਨਵੀਂ ਹੋਵੇ, ਯੂਜ਼ ਨਾ ਕੀਤੀ ਹੋਵੇ ਬਿਲਕੁਲ ਵੀ, ਹਨਾ ਜੀ, ਉਹ ਲੈ ਲਓ।
ਠੀਕ ਹੈ ਜੀ।
ਜਾਂ ਫਿਰ ਚਲੋ ਕਿਤੇ ਮਤਲਬ ਉਹ ਚੀਜ਼ ਨਹੀਂ ਮਿਲ ਰਹੀ ਤੁਹਾਨੂੰ, ਭਾਂਡਾ ਬਿਲਕੁਲ ਸੁੱਕਾ ਹੋਵੇ, ਧੋ ਕੇ ਸੁਕਾ ਲਓ।
ਹਾਂਜੀ, ਕੋਈ ਕੈਮੀਕਲ ਰਿਐਕਸ਼ਨ ਨਾ ਆਵੇ ਉਹਦੇ ਵਿੱਚ ਕਿਸੇ। ਹਾਂਜੀ ਹਾਂਜੀ
ਬਿਲਕੁਲ ਜੀ, ਬਿਲਕੁਲ ਬਿਲਕੁਲ। ਜਾਂ ਪਾਣੀ ਨਾ ਹੋਵੇ। ਪਾਣੀ ਦਾ ਜੇ ਮੰਨ ਲਓ ਤੁਸੀਂ ਦਸ ਐਮ ਐਲ ਦੁੱਧ ਲੈ ਲਓ ਤੇ ਦੋ ਡ੍ਰੌਪ ਵੀ ਪਾਣੀ ਦੇ ਨੇ ਤਾਂ ਰਿਜ਼ਲਟ ਵੇਰੀਏਸ਼ਨ ਹੋ, ਰਿਜ਼ਲਟ ਸਹੀ ਨਹੀਂ ਆਉਂਦਾ।
ਠੀਕ ਹੈ ਜੀ।
ਬਿਲਕੁਲ ਪਾਣੀ ਨਾ ਹੋਵੇ ਤੇ ਹੋਰ ਉਹਦੇ 'ਚ ਕੋਈ ਚੀਜ਼ ਦੀ ਮਿਕਸਿੰਗ ਨਾ ਹੋਵੇ।
ਚਾਰੇ ਥਣਾਂ ਦਾ ਦੁੱਧ ਹੋਵੇ।
ਚਾਰੇ ਥਣਾਂ ਦਾ ਦੋ ਦੋ ਧਾਰਾਂ ਮਾਰ ਲਓ। ਸਿਰਫ ਆਪਾਂ ਨੂੰ ਪੰਜ ਤੋਂ ਦਸ ਐਮ ਐਲ ਸੈਂਪਲ ਚਾਹੀਦਾ, ਜ਼ਿਆਦਾ ਦੀ ਕੋਈ ਜ਼ਰੂਰਤ ਨਹੀਂ ਹੈ।
ਠੀਕ ਹੈ ਜੀ।
ਕਈ ਵੀਰ ਬਹੁਤ ਜ਼ਿਆਦਾ ਲੈ ਆਉਂਦੇ ਆ ਨਾ, ਲੀਟਰ ਲੀਟਰ ਡੇਢ ਡੇਢ ਲੀਟਰ ਵੀ ਲੈ ਆਉਂਦੇ, ਤੇ ਆਪਾਂ ਨੂੰ ਸਿਰਫ ਦਸ ਐਮ ਐਲ ਸੈਂਪਲ ਚਾਹੀਦਾ, ਫਰੈਸ਼ ਹੋਵੇ ਜ਼ਿਆਦਾ ਵਧੀਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਮਤਲਬ ਵੀ ਜਿੱਦਣ ਆਪਣੇ ਦਿਨ ਰੱਖੇ ਹੋਏ ਆ, ਇਹ ਡੇਲੀ ਨਹੀਂ ਆਪਾਂ ਟੈਸਟ ਕਰਦੇ ਕਿਉਂਕਿ ਲੰਬਾ ਪ੍ਰੋਸੈਸ ਹੈ, ਤੇ ਤਾਂ ਕਰਕੇ ਦੋ ਦਿਨ ਰੱਖੇ ਹੋਏ ਆ ਮਿਲਕ ਵਾਲੇ ਸੈਂਪਲਾਂ ਦੇ, ਦੋ ਰੱਖੇ ਹੋਏ ਆ ਬਲੱਡ ਵਾਲਿਆਂ ਦੇ।
ਹਾਂਜੀ ਹਾਂਜੀ।
ਮਿਲਕ ਦੇ ਸੈਂਪਲ ਆਪਾਂ ਲਾਉਣੇ ਆ ਸ਼ਨੀਵਾਰ ਤੇ ਮੰਗਲਵਾਰ।
ਠੀਕ ਹੈ ਜੀ। ਸ਼ਨੀਵਾਰ ਤੇ ਮੰਗਲਵਾਰ ਦੁੱਧ ਦੇ ਵਿੱਚੋਂ ਜਿਨ੍ਹਾਂ ਨੇ ਪ੍ਰੈਗਨੈਂਸੀ ਚੈੱਕ ਕਰਾਉਣੀ ਹੈ, ਸ਼ਨੀਵਾਰ ਤੇ ਮੰਗਲਵਾਰ ਦਾ ਦਿਨ ਹੈ।
ਮੰਗਲਵਾਰ, ਹਾਂ ਮੰਗਲਵਾਰ। ਕੋਸ਼ਿਸ਼ ਕਰੋ ਵੀ ਸਵੇਰ ਵਾਲੀ ਦੁੱਧ ਉਸ ਦਿਨ ਦਾ, ਤਾਂ ਉਹ ਸਾਡੇ ਕੋਲੇ ਤੁਸੀਂ ਨੌ ਜਾਂ ਦਸ ਵਜੇ ਤੱਕ, ਦਸ ਵਜੇ ਟੈਸਟ ਲਾਉਣਾ, ਦਸ ਵਜੇ ਤੋਂ ਪਹਿਲਾਂ ਪਹਿਲਾਂ ਲਿਆਓ।
ਹਾਂਜੀ ਹਾਂਜੀ। ਵੀ ਦੋ ਕੁ ਘੰਟਿਆਂ ਦੇ ਵਿੱਚ ਵਿੱਚ ਤੁਸੀਂ ਚੋ ਕੇ ਦੁੱਧ ਦੇ ਵਿੱਚ ਲਿਆਓ।
ਨਹੀਂ, ਉਹ ਕੋਈ ਪ੍ਰੋਬਲਮ ਨਹੀਂ, ਚਾਰ ਵਜੇ ਧਾਰ ਕੱਢਦੇ ਹੋ, ਪੰਜ ਵਜੇ ਕੱਢਦੇ ਹੋ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈ।
ਹਾਂ ਹਾਂਜੀ।
ਉਹ ਗਰਮੀ 'ਚ ਹੁੰਦਾ, ਚਲੋ ਹੁਣ ਠੰਡ 'ਚ ਕੋਈ ਦਿੱਕਤ ਨਹੀਂ, ਗਰਮੀ 'ਚ ਉਹਨੂੰ ਬਰਫ਼ ਨਾਲ ਲਾ ਕੇ ਲੈ ਕੇ ਆਓ, ਹਨਾ, ਜੋ ਕੋਈ ਡੱਬੀ ਸ਼ੀਸ਼ੀ 'ਚ ਪਾ ਕੇ ਉਹਨੂੰ ਬਰਫ਼ ਵਾਲੇ ਭਾਂਡੇ 'ਚ ਪਾਣੀ 'ਚ ਰੱਖ ਕੇ ਲਿਆਓ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ
ਗਰਮੀ ਦੀ ਹੁਣ ਕੋਈ ਵੈਸੇ ਆਹ ਮੌਸਮ 'ਚ ਜ਼ਰੂਰਤ ਨਹੀਂ ਹੈ।
ਹਾਂਜੀ ਹਾਂਜੀ।
ਹਾਂਜੀ
ਤੇ ਇਸ ਤੋਂ ਬਿਨਾਂ ਜੀ ਆਪਾਂ ਇਹ ਮੱਝ ਦਾ ਇਹ ਕੀ ਕਿਹੜੇ ਕਿਹੜੇ ਜਾਨਵਰਾਂ ਦਾ ਇਹਦੇ ਵਿੱਚ ਟੈਸਟ ਹੋ ਜਾਂਦਾ ਜੀ?
ਹਾਂਜੀ। ਜਿਹੜਾ ਤਾਂ ਆਪਾਂ ਮਿਲਕ ਨਾਲ ਚੈੱਕ ਕਰਦੇ ਹਾਂ, ਮਿਲਕ ਪਲੱਸ ਬਲੱਡ, ਉਹ ਤਾਂ ਮਤਲਬ ਗਊ ਦਾ, ਮੱਝ ਦਾ, ਭੇਡ ਦਾ ਤੇ ਬੱਕਰੀ ਦਾ।
ਹਾਂਜੀ ਹਾਂਜੀ। ਠੀਕ ਹੈ ਜੀ।
ਬਾਕੀ ਆਪਾਂ ਬਲੱਡ ਦੇ ਵਿੱਚੋਂ ਘੋੜੀ ਦੀ ਪ੍ਰੈਗਨੈਂਸੀ ਤੇ ਕੁੱਤੀ ਦੀ ਪ੍ਰੈਗਨੈਂਸੀ ਇਹ ਵੀ ਕਰਦੇ ਹਾਂ ਜੀ।
ਹਾਂਜੀ ਹਾਂਜੀ। ਇਹ ਵੀ ਕਰ ਦਿੰਦੇ ਜੀ।
ਹਾਂ ਬਿਲਕੁਲ
ਦੋਸਤੋ, ਬਹੁਤ ਹੀ ਆਪਣੇ ਏਰੀਏ ਦੇ ਵਿੱਚ ਬਾਈ ਹੋਰਾਂ ਨੇ ਇਹ ਪਹਿਲ ਕੀਤੀ ਹੈ ਇਸ ਤਰ੍ਹਾਂ ਦੇ ਟੈਸਟ ਸੀ ਜਿਹੜੇ ਲੁਧਿਆਣੇ ਤੱਕ ਆਪਾਂ ਪਹੁੰਚ ਨਹੀਂ ਸਕਦੇ ਸੀ। ਬਿਨਾਂ ਪਤਾ ਕਰੇ ਆਪਾਂ ਬਹੁਤ ਸਾਰੇ ਰੋਗਾਂ ਦੀ ਦਵਾਈ ਆਪਾਂ ਲਾਈ ਜਾਂਦੇ ਰਹਿੰਦੇ ਸੀ, ਪਰ ਇੱਥੇ ਆਪਾਂ ਆ ਕੇ ਜਿਹੜੇ ਮਸਟੈਟਸ ਦੇ ਟੈਸਟ ਨੇ ਉਹ ਵੀ ਤੁਸੀਂ ਦੁੱਧ ਦੇ ਵਿੱਚੋਂ ਦੱਸ ਦੇਣਾ ਵੀ ਇੱਥੇ ਪ੍ਰੋਬਲਮ ਹੈ।
ਬਿਲਕੁਲ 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 ਜੀ। ਆ ਇੱਕ ਕਲਚਰ ਟੈਸਟ ਹੁੰਦਾ ਜੀ, ਸੀ ਐਸ ਟੀ ਟੈਸਟ ਬੋਲਦੇ ਆ ਉਹਨੂੰ।
ਹਾਂਜੀ
ਪਹਿਲਾਂ ਸੀ ਐਮ ਟੀ ਟੈਸਟ ਹੁੰਦਾ, ਉਹ ਵੀ ਆਪਣੇ ਕੋਲ ਅਵੇਲੇਬਲ ਹੈ, ਵੀ ਆਪਾਂ ਇਹ ਕਨਫਰਮ ਕਰਨਾ ਹੈ ਮਸਟੈਟਸ ਹੈ ਕਿ ਨਹੀਂ ਹੈ।
ਹਾਂਜੀ ਹਾਂਜੀ
ਚਲੋ ਅੱਗੇ ਜੇ ਮਸਟੈਟਸ ਆ ਜਾਂਦੀ ਹੈ, ਉਹਦਾ ਅੱਗੇ ਸੀ ਐਸ ਟੀ ਟੈਸਟ ਹੁੰਦਾ, ਕਲਚਰ ਸੈਂਸਿਟੀਵਿਟੀ ਟੈਸਟ, ਉਹ ਵੀ ਆਪਣੇ ਕੋਲ ਅਵੇਲੇਬਲ ਹੈ ਤੇ ਉਹ ਵੀ ਆਪਾਂ ਕਰਦੇ ਹਾਂ, ਜਿਹਦੇ 'ਚ ਆਪਾਂ ਨੂੰ ਪਤਾ ਚੱਲ ਜਾਂਦਾ ਵੀ ਕਿਹੜੀ ਮੈਡੀਸਨ ਮਤਲਬ ਸੈਂਸਿਟਿਵ ਰਹੇਗੀ, ਕਿਹੜੀ ਮੈਡੀਸਨ ਆਪਾਂ ਲਾਣੀ ਹੈ ਪਸ਼ੂ ਦੀ।
ਹਾਂਜੀ। ਠੀਕ ਹੈ ਜੀ।
ਹਾਂਜੀ
ਇਹ ਬਾਈ ਹੋਰਾਂ ਨੂੰ ਵੀ ਵਧੀਆ ਹੰਗਾਰਾ ਮਿਲਿਆ ਇੱਥੋਂ ਕਿਸਾਨ ਵੀਰਾਂ ਦਾ, ਪਸ਼ੂ ਪਾਲਕਾਂ ਦਾ। ਸੋ ਉਹਨੂੰ ਮੱਦੇ ਨਜ਼ਰ ਰੱਖਦੇ ਹੋਏ ਇਹ ਹੋਰ ਅਪਡੇਟ ਕਰਨ ਜਾ ਰਹੇ ਨੇ ਇਹ ਲੈਬ ਨੂੰ।
ਬਿਲਕੁਲ।
ਹੋਰ ਵੀ ਬਹੁਤ ਸਾਰੇ ਟੈਸਟ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਇੱਥੇ ਦੇਖਣ ਨੂੰ ਮਿਲਣਗੇ ਨਾ ਜੀ।
ਹਾਂਜੀ ਬਿਲਕੁਲ ਜੀ ਬਿਲਕੁਲ।
ਆਪਾਂ ਪੰਦਰਾਂ ਦਿਨਾਂ ਤੱਕ ਆਪਾਂ ਅਗਲੀ ਵੀਡੀਓ ਜਿਹੜੇ ਆਪਾਂ ਅਪਡੇਟ ਹੋਊ ਆਪਾਂ ਜ਼ਰੂਰ ਆਪਣੇ ਚੈਨਲ ਤੇ ਤੁਹਾਨੂੰ ਦੇਖਣ ਨੂੰ ਮਿਲੂਗੀ।
ਹਾਂਜੀ
ਸੋ ਦੋਸਤੋ, ਪਿੰਡ ਛਾਜਲੀ, ਛਾਜਲੀ ਮੇਨ ਰੋਡ ਤੋਂ ਥੋੜਾ ਜਿਹਾ ਰਹਿ ਜਾਂਦਾ ਨਾ ਇਹ।
ਬਿਲਕੁਲ ਜੀ। ਆਪਣਾ ਛਾਜਲੀ ਹੈ ਜਿਹੜਾ ਕਸਬਾ, ਇਹ ਹੈਗਾ ਸੁਨਾਮ ਤੋਂ ਲਹਿਰਾ ਗਾਗਾ ਜਾਖਲ ਰੋਡ ਤੇ, ਸੁਨਾਮ ਤੋਂ ਦਸ ਕਿਲੋਮੀਟਰ ਹੈ।
ਹਾਂਜੀ ਹਾਂਜੀ।
ਉੱਥੇ ਵੀ ਜਿਹੜਾ ਆਪਣਾ ਜਦੋਂ ਤੁਸੀਂ ਆ ਗਏ ਥਾਣੇ ਕੋਲ, ਥਾਣਾ ਪੈਂਦਾ ਮੇਨ ਬੱਸ ਸਟੈਂਡ ਹੈ, ਥਾਣੇ ਕੋਲੋਂ ਗਲੀ ਬਾਜ਼ਾਰ ਵਾਲੀ ਆਉਂਦੀ ਹੈ ਮੇਨ ਗਲੀ ਪੰਜਾਹ, ਉਹਦੇ ਚ ਅੱਧਾ ਕਿਲੋਮੀਟਰ ਅੰਦਰ ਨੂੰ ਆ ਕੇ ਬਸ ਆਪਣਾ ਲੈਬ।
ਹਾਂਜੀ। ਮੇਨ ਮੇਨ ਗਲੀ ਆਉਂਦੀ ਹੈ ਜਿਹੜੀ। ਹਾਂਜੀ ਹਾਂਜੀ ਬਿਲਕੁਲ। ਮੋਬਾਈਲ ਨੰਬਰ ਇੱਕ ਵਾਰੀ ਆਪਦਾ ਬੋਲ ਦਿਓ ਜੀ।
ਹਾਂਜੀ, ਮੇਰਾ ਨੰਬਰ ਹੈਗਾ ਚੁਰਾਨਵੇਂ ਛੇ ਸੌ ਛੱਤੀ ਨੱਬੇ ਤਿੰਨ ਸੌ ਸੱਤ ਤੇ ਸ਼ਿਵਮ ਲੈਬ ਹੈ ਜੀ, ਤੇ ਸ਼ਿਵਮ ਵੈਟ ਪੈਟ ਲੈਬ ਦੇ ਨਾਮ ਤੇ ਆਪਣੀ ਫਰਮ ਹੈ ਤੇ ਨਾਮ ਮੇਰਾ ਵਿਕਰਮ ਸਿੰਘ ਹੈ।
ਹਾਂਜੀ
ਠੀਕ ਹੈ ਜੀ। ਤੇ ਜਦੋਂ ਮਰਜ਼ੀ ਹੋਰ ਵੀ ਕੋਈ ਕਿਸ ਤਰ੍ਹਾਂ ਦੀ ਸਲਾਹ ਲੈਣੀ ਹੈ ਟੈਸਟਿੰਗ ਦੇ ਬਾਰੇ, ਹਨਾ, ਚਾਹੇ ਮੈਨੂੰ ਅੱਧੀ ਰਾਤ ਕਾਲ ਕਰੋ ਜੀ, ਕੋਈ ਪ੍ਰੋਬਲਮ।
ਹਾਂਜੀ ਹਾਂਜੀ ਸਰ। ਸੋ ਦੋਸਤੋ, ਵੱਧ ਤੋਂ ਵੱਧ ਆਪਾਂ ਇੱਥੇ ਜੁੜ ਕੇ ਦੇਖੋ, ਆਪਾਂ ਜਦੋਂ ਟੈਸਟ ਕਰਵਾਉਂਦੇ ਸੀ ਆਪਾਂ ਮੈਨੂਅਲ ਹੱਥ ਨਾਲ ਜਿਵੇਂ ਆਪਾਂ ਕਹਿੰਦੇ ਹਾਂ ਪਸ਼ੂ ਨੂੰ ਚੈੱਕ ਕਰਵਾਉਣੇ ਆ, ਆਪਾਂ ਨੂੰ ਘੱਟੋ ਘੱਟ ਤਿੰਨ ਮਹੀਨੇ ਵੇਟ ਕਰਨਾ ਪੈਂਦਾ ਹੈ। ਤਿੰਨ ਮਹੀਨੇ ਤੋਂ ਪਹਿਲਾਂ ਜਿਹੜਾ ਸਹੀ ਡਾਕਟਰ ਹੈ ਤਿੰਨ ਮਹੀਨੇ ਤੋਂ ਪਹਿਲਾਂ ਜਾਂਚ ਨਹੀਂ ਕਰਦਾ।
ਬਿਲਕੁਲ।
ਇੱਥੇ ਆਪਾਂ ਨੂੰ ਅਠਾਈ ਦਿਨਾਂ ਬਾਅਦ ਆਪਣੇ ਪਸ਼ੂ ਦਾ ਪਤਾ ਲੱਗ ਜਾਂਦਾ ਵੀ ਕੀ ਸਟੇਜ ਹੋ ਗਈ।
ਗਊ ਦਾ।
ਆਪਾਂ ਕਰ ਸਕ ਕਰਾ ਸਕਦੇ ਹਾਂ ਜੀ ਅਠਾਈ ਤੋਂ ਤੀਹ ਦਿਨ ਤੇ, ਮੱਝ ਦਾ ਬੱਤੀ ਤੋਂ ਪੈਂਤੀ ਦਿਨ ਤੇ, ਤੇ ਬੱਕਰੀ ਦਾ ਪੈਂਤੀ ਚਾਲੀ ਦਿਨ ਤੇ, ਭੇਡ ਦਾ ਪਚਵੰਜਾ ਦਿਨ ਤੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂਜੀ ਹਾਂ, ਘੋੜੀ ਦਾ ਚਾਲੀ ਤੋਂ ਅੱਸੀ ਦਿਨ ਤੇ, ਕੁੱਤੀ ਦਾ ਪੱਚੀ ਦਿਨ।
ਸੌਖਾ ਵੀ ਹੈ ਜੀ ਪ੍ਰੋਸੈਸ। ਦੇਖੋ, ਜੇ ਆਪਾਂ ਟੈਸਟ ਨਾਲ ਵੀ ਬਲੱਡ ਵਾਲੀ ਉਹ ਲੈਨੇ ਆਪਾਂ ਕਿਟ, ਉਹਦੇ ਨਾਲ ਬਲੱਡ ਆਪਾਂ ਆਮ ਬੰਦਾ ਕੱਢ ਨਹੀਂ ਸਕਦਾ।
ਬਿਲਕੁਲ ਜੀ।
ਡਾਕਟਰ ਨੂੰ ਬੁਲਾਉਣਾ ਪੈਂਦਾ ਹੈ।
ਹਾਂ, ਡਾਕਟਰ ਨੂੰ ਬੁਲਾਉਣਾ।
ਤੇ ਫਿਰ ਉਹ ਚਿਪ ਲੈ ਕੇ ਆਉਣੀ ਪੈਂਦੀ ਚਿਪ ਨਾ। ਇੱਥੇ ਆਪਾਂ ਆਪ ਹੀ ਆਪਣਾ ਦੁੱਧ ਕੱਢ ਕੇ ਪਸ਼ੂ ਦਾ ਮੈਂ ਆ ਸਕਦੇ ਹਾਂ।
ਹਾਂਜੀ ਬਿਲਕੁਲ ਬਿਲਕੁਲ।
ਸੋ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ।
ਠੀਕ ਹੈ ਸਰ। ਠੀਕ ਹੈ ਜੀ, ਠੀਕ ਹੈ ਜੀ, thank you sir ਤੁਸੀਂ।
ਜਾਣਕਾਰੀ ਵਾਸਤੇ।